ਇੱਕ ਐਸਾ ਤਿਆਗੀ ਜਿਸ ਦੇ ਸਾਹਮਣੇ ਸਾਰੇ ਤਿਆਗ ਫਿੱਕੇ ਨੇ, ਇੱਕ ਐਸਾ ਬੈਰਾਗੀ ਜਿਸ ਦੇ ਅੰਦਰੋਂ ਮਹਾਨ ਅੰਮ੍ਰਿਤ ਰਸ ਦੀ ਗੰਗਾ ਵਗੀ। ਦੁਨੀਆ ਵਿੱਚ ਐਸਾ ਘੱਟ ਹੀ ਹੋਇਆ ਹੈ ਕਿ ਕੋਈ ਤਿਆਗੀ ਵੈਰਾਗੀ ਮਹਾਵੀਰ ਵੀ ਹੋਵੇ, ਸੂਰਬੀਰ ਵੀ ਹੋਵੇ, ਲੇਕਿਨ ਇੱਕ ਇਤਿਹਾਸ ਵਿੱਚ ਇੱਕ ਐਸਾ ਵਾਕਿਆ ਘਟਿਤ ਹੋਇਆ ਹੈ, ਕੁਦਰਤ ਨੇ ਇੱਕ ਐਸੇ ਮਹਾਪੁਰਸ਼ ਨੂੰ ਭੇਜ ਕੇ ਇਸ ਖਲਾ ਦੀ ਪੂਰਤੀ ਕੀਤੀ। ਸੁਭਾਅ ਕਰਕੇ ਤੇ ਉਹ ਤਿਆਗੀ ਸੀ, ਬੈਰਾਗੀ ਸੀ, ਪਰ ਬੈਰੂਨੀ ਰੂਪ ਕਰਕੇ ਉਹ ਬਹਾਦਰ ਵੀ ਸੀ, ਉਹ ਤੇਗ ਦਾ ਧਨੀ ਵੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੁਭਾਵਕ ਇਹ ਬਿਰਤੀਆਂ ਦੇਖ ਕੇ ਆਪਣੇ ਲਾਡਲੇ ਸਾਹਿਬਜ਼ਾਦੇ ਦਾ ਨਾਂ ਰੱਖਿਆ ਤੇਗ ਬਹਾਦਰ।